ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel EMPLOYMENT EXPRESS ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਜੀ Post Graduate Institute of Medical Education and Research Chandigarh, ਯਾਨੀ ਕਿ PGIMER ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ PGI Chandigarh ਵਿੱਚ 51 ਵੈਕੈਂਸੀਆਂ ਗਰੁੱਪ B ਅਤੇ C ਦੀਆਂ ਤੇ 63 ਵੈਕੈਂਸੀਆਂ PGI ਜੋ ਸੰਗਰੂਰ ਵਿਖੇ ਸੈਟੇਲਾਈਟ ਸੈਂਟਰ ਬਣਿਆ, ਉੱਥੋਂ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਡਾਇਰੈਕਟ ਰਿਕਰੂਟਮੈਂਟ ਆ, ਰੈਗੂਲਰ ਬੇਸ ਵੈਕੈਂਸੀਆਂ ਦੀ ਅਨਾਉਂਸਮੈਂਟ ਆ। ਉਸ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਜੇ ਤੁਸੀਂ ਇਸ ਪੋਸਟ ਨੂੰ ਅਪਲਾਈ ਸਾਡੇ ਵੱਲੋਂ ਕਰਾਉਣਾ ਚਾਹੁੰਦੇ, ਤਾਂ ਥੱਲੇ ਦਿੱਤੇ ਹੋਏ WhatsApp number ਤੇ ਆਪਣੇ ਡਾਕੂਮੈਂਟ PDF ਕਰਕੇ ਭੇਜ ਦਿਓ, ਅਸੀਂ ਤੁਹਾਡੀ ਪੋਸਟ ਫਿਲਅਪ ਕਰ ਦੇਵਾਂਗੇ। ਅਪਲਾਈ ਕਰਨ ਵਾਸਤੇ ਤੁਹਾਨੂੰ 4 ਤਰੀਕ ਤੋਂ ਅਪਲਾਈ ਸਟਾਰਟ ਹੈਗਾ ਜੀ ਆਨਲਾਈਨ, ਤੇ ਲਾਸਟ ਡੇਟ ਅਪਲਾਈ ਕਰਨ ਦੀ 4 ਅਗਸਤ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਐਪਲੀਕੇਸ਼ਨ ਫੀਸ ਇਸ ਵਿੱਚ ਜੋ ਹੈ PWD candidates ਅਤੇ ਉਹਨਾਂ ਵਾਸਤੇ ਕੋਈ ਫੀਸ ਨਹੀਂ ਰਹਿਣ ਵਾਲੀ। SC ST category ਵਾਲੇ ਨੂੰ 800 ਰੁਪਿਆ ਐਪਲੀਕੇਸ਼ਨ ਫੀਸ ਰਹਿਣ ਵਾਲੀ। ਜਨਰਲ, OBC ਤੇ EWS ਨੂੰ 1500 ਦੀ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ ਜੀ। ਵੈਕੈਂਸੀਆਂ ਬਾਰੇ ਆਪਾਂ ਗੱਲ ਕਰਾਂਗੇ, ਕੀ ਏਜ ਲਿਮਟ ਤੇ ਉਸ ਦਾ ਸਾਰਾ। ਸਭ ਤੋਂ ਪਹਿਲਾਂ ਜੀ PGI Chandigarh ਦੇ ਵਿੱਚ ਵੈਕੈਂਸੀਆਂ, ਲੀਗਲ ਅਸਿਸਟੈਂਟ ਦੀਆਂ ਟੋਟਲ ਇੱਕ ਵੈਕੈਂਸੀ ਹੈ। ਜੂਨੀਅਰ ਟੈਕਨੀਸ਼ੀਅਨ ਲੈਬ ਦੀ 31 ਵੈਕੈਂਸੀਆਂ ਰਹਿਣ ਵਾਲੀਆਂ ਜੀ। ਜੂਨੀਅਰ ਟੈਕਨੀਸ਼ੀਅਨ ਐਕਸ-ਰੇ ਦੀਆਂ 6 ਵੈਕੈਂਸੀਆਂ। ਕੈਟਾਗਰੀ ਵਾਈਜ਼ ਤੁਸੀਂ ਆਪਣੇ ਆਪ ਜ਼ਰੂਰ ਚੈੱਕ ਕਰ ਲਿਓ। ਉਸ ਤੋਂ ਬਾਅਦ ਜੂਨੀਅਰ ਟੈਕਨੀਸ਼ੀਅਨ ਰੇਡੀਓ ਥੈਰੇਪੀ ਦੀਆਂ 3 ਗਰੁੱਪ B ਦੇ ਵਿੱਚ ਹੈ ਜੀ। ਟੈਕਨੀਸ਼ੀਅਨ OT ਦੀਆਂ 4 ਵੈਕੈਂਸੀਆਂ, ਡੈਂਟਲ ਹਾਈਜੀਨਿਸਟ 2 ਵੈਕੈਂਸੀਆਂ, ਅਸਿਸਟੈਂਟ ਡਾਈਟੀਸ਼ੀਅਨ ਦੀਆਂ 2, ਰਿਸੈਪਸ਼ਨਿਸਟ ਦੀ 1 ਅਤੇ ਜੂਨੀਅਰ ਆਡੀਟਰ ਦੀ 1 ਵੈਕੈਂਸੀ। ਟੋਟਲ PGI Chandigarh ਦੀਆਂ 51 ਵੈਕੈਂਸੀਆਂ ਨੇ। ਉਸ ਤੋਂ ਬਾਅਦ ਹੈ ਜੀ PGI Sangrur ਦੀਆਂ ਜੋ ਸੈਟੇਲਾਈਟ ਸੈਂਟਰ ਬਣਿਆ ਹੋਇਆ, ਉਸ ਦੀਆਂ ਵੈਕੈਂਸੀਆਂ, ਨਰਸਿੰਗ ਅਫਸਰ ਦੀਆਂ 51 ਵੈਕੈਂਸੀਆਂ, ਕੈਟਾਗਰੀ ਵਾਈਜ਼ ਤੁਸੀਂ ਚੈੱਕ ਕਰ ਲਿਓ। ਸਟੋਰ ਕੀਪਰ ਦੀ ਇੱਕ ਵੈਕੈਂਸੀ ਹੈ। ਜੂਨੀਅਰ ਟੈਕਨੀਸ਼ੀਅਨ ਲੈਬ ਦੀਆਂ 6, Senior Administrative Upper Division Clerk ਦੀਆਂ 2 ਤੇ Junior Administrative Lower Division Clerk ਦੀਆਂ 3 ਵੈਕੈਂਸੀਆਂ। ਟੋਟਲ 63 ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜੀ। ਅੱਗੇ ਵੈਕੈਂਸੀਆਂ ਵਾਸਤੇ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ, ਏਜ ਲਿਮਟ ਬਾਰੇ ਆਪਾਂ ਗੱਲ ਕਰ ਲਈਏ, ਨਰਸਿੰਗ ਅਫਸਰ ਵਾਸਤੇ ਜੀ ਕੈਂਡੀਡੇਟ BSc nursing ਹੋਣਾ ਚਾਹੀਦਾ ਜਾਂ ਫਿਰ ਰੈਗੂਲਰ BSc nursing course ਹੋਣਾ ਚਾਹੀਦਾ, ਜਾਂ ਫਿਰ BSc ਆਨਰ ਦਾ ਹੋਣਾ ਚਾਹੀਦਾ, ਜਾਂ ਫਿਰ ਕੈਂਡੀਡੇਟ ਕੋਲੇ ਪੋਸਟ ਬੇਸਿਕ BSc nursing ਹੋਣੀ ਚਾਹੀਦੀ ਤੇ ਸਟਾਫ ਨਰਸ ਰਜਿਸਟਰਡ ਹੋਣਾ ਚਾਹੀਦਾ, ਤੇ ਜਾਂ ਫਿਰ ਕੈਂਡੀਡੇਟ ਜੇ ਡਿਪਲੋਮਾ ਉਹਨਾਂ ਕੋਲੇ GNM ਦਾ ਤਾਂ ਉਹ ਰਜਿਸਟਰਡ ਸਟਾਫ ਨਰਸ ਹੋਣੀ ਚਾਹੀਦੀ ਹੈ ਤੇ 1 ਸਾਲ ਦਾ ਐਕਸਪੀਰੀਅੰਸ ਘੱਟੋ ਘੱਟ 50 ਬੈੱਡ ਹਸਪੀਟਲ ਦਾ ਹੋਣਾ ਚਾਹੀਦਾ।
ਲੀਗਲ ਅਸਿਸਟੈਂਟ ਵਾਸਤੇ ਜੀ ਕੈਂਡੀਡੇਟ ਦੀ ਏਜ ਲਿਮਟ 18 ਤੋਂ 30 ਸਾਲ, ਡਿਗਰੀ ਹੋਣੀ ਚਾਹੀਦੀ ਹੈ ਫਸਟ ਜਾਂ ਸੈਕੰਡ ਕਲਾਸ ਲਾ ਦੀ ਤੇ 3 ਸਾਲ ਦਾ experience as a apprentice advocate ਦਾ ਹੋਣਾ ਚਾਹੀਦਾ। ਜੂਨੀਅਰ ਟੈਕਨੀਸ਼ੀਅਨ ਲੈਬ ਵਾਸਤੇ 18 ਤੋਂ 30 ਸਾਲ ਦੀ age limit, BSc medical lab technology ਦੇ ਵਿੱਚ ਜਾਂ ਫਿਰ ਬੀਐਸਸੀ ਵਿਦ ਡਿਪਲੋਮਾ ਐਮਐਲਟੀ ਦਾ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਜੂਨੀਅਰ ਟੈਕਨੀਸ਼ੀਅਨ ਐਕਸ-ਰੇ ਦੀ ਵੈਕੈਂਸੀ, ਬੀਐਸਸੀ ਮੈਡੀਕਲ ਟੈਕਨੋਲੋਜੀ ਦੇ ਵਿੱਚ, ਬੀਐਸਸੀ ਮੈਡੀਕਲ ਟੈਕਨੋਲੋਜੀ ਰੇਡੀਓਲੋਜੀ ਵਿੱਚ ਜਾਂ ਫਿਰ ਮੈਡੀਕਲ ਰੇਡੀਓ ਡਾਇਗਨੋਸਿਸ ਜਾਂ ਫਿਰ radio diagnosis and image technology ਦੇ ਵਿੱਚ ਤੁਹਾਡੇ ਕੋਲੇ ਬੀਐਸਸੀ ਹੋਣੀ ਚਾਹੀਦੀ ਹੈ। ਜੂਨੀਅਰ ਟੈਕਨੀਸ਼ੀਅਨ ਰੇਡੀਓਥੈਰੇਪੀ ਦੇ ਵਿੱਚ ਏਜ ਲਿਮਟ 18 ਤੋਂ 30 ਸਾਲ, ਬੀਐਸਸੀ ਮੈਡੀਕਲ ਟੈਕਨੋਲੋਜੀ ਰੇਡੀਓਲੋਜੀ ਜਾਂ ਫਿਰ ਰੇਡੀਓਥੈਰੇਪੀ ਦੇ ਵਿੱਚ। ਟੈਕਨੀਸ਼ੀਅਨ ਓਟੀ ਵਾਸਤੇ 18 ਤੋਂ 30 ਸਾਲ ਦੀ age limit, BSc medical technology ਤੁਹਾਡੇ ਕੋਲੇ ਆਪਰੇਸ਼ਨ ਥੀਏਟਰ ਜਾਂ ਐਨਸਥੀਸੀਆ ਦੀ ਹੋਣੀ ਚਾਹੀਦੀ ਹੈ। ਡੈਂਟਲ ਹਾਈਜੀਨਿਸਟ ਵਾਸਤੇ ਜੀ ਏਜ ਲਿਮਟ 18 ਤੋਂ 30 ਸਾਲ, ਮੈਟ੍ਰਿਕ ਤੁਹਾਡੇ ਕੋਲੇ ਸਾਇੰਸ ਨਾਲ ਹੋਣੀ ਚਾਹੀਦੀ ਹੈ, ਡਿਪਲੋਮਾ ਡੈਂਟਲ ਹਾਈਜੀਨਿਸਟ ਦਾ ਹੋਣਾ ਚਾਹੀਦਾ ਤੇ ਰਜਿਸਟਰਡ ਡੈਂਟਲ ਹਾਈਜੀਨਿਸਟ ਤੁਸੀਂ ਡੈਂਟਲ ਕਾਉਂਸਲ ਆਫ ਇੰਡੀਆ ਨਾਲ ਹੋਣੇ ਚਾਹੀਦੇ ਹੋ ਤੇ ਜਿਨ੍ਹਾਂ ਕੋਲੇ 2 ਸਾਲ ਦਾ ਐਕਸਪੀਰੀਅੰਸ ਰਹਿਣ ਵਾਲਾ ਡੈਂਟਲ ਡਿਪਾਰਟਮੈਂਟ ਹਸਪੀਟਲ ਦੇ ਵਿੱਚ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਅਸਿਸਟੈਂਟ ਡਾਈਟੀਸ਼ੀਅਨ ਵਾਸਤੇ 18 ਤੋਂ 30 ਸਾਲ ਦੀ age limit, MSc food and nutrition ਹੋਣੀ ਚਾਹੀਦੀ ਹੈ ਤੇ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡਾ ਹਸਪੀਟਲ ਦੇ ਵਿੱਚ ਇਸੇ ਲਾਈਨ ਦੇ ਵਿੱਚ। ਸਟੋਰ ਕੀਪਰ ਵਾਸਤੇ 18 ਤੋਂ 30 ਸਾਲ ਦੀ age limit, bachelor degree math, economics, commerce ਜਾਂ ਸਟੈਟਿਸਟਿਕਸ ਵਿੱਚ ਹੋਣੀ ਚਾਹੀਦੀ ਹੈ। ਇਹਨਾਂ ਚੋਂ ਕਿਸੇ ਇੱਕ ਦੇ ਵਿੱਚ ਵੀ ਬੈਚਲਰ ਡਿਗਰੀ ਤੇ ਨਾਲ MBA post graduate math, economics, commerce ਜਾਂ ਸਟੈਟਿਸਟਿਕਸ ਤੇ ਘੱਟੋ ਘੱਟ 50% ਮਾਰਕਸ ਨਾਲ ਹੋਣੀ ਚਾਹੀਦੀ ਹੈ। ਰਿਸੈਪਸ਼ਨਿਸਟ ਵਾਸਤੇ ਜੀ ਕੈਂਡੀਡੇਟ 18 ਤੋਂ 30 ਸਾਲ, ਡਿਗਰੀ ਕੈਂਡੀਡੇਟ ਹੋਣਾ ਚਾਹੀਦਾ ਤੇ ਪੋਸਟ ਗ੍ਰੈਜੂਏਟ ਡਿਪਲੋਮਾ ਜਰਨਲਿਜ਼ਮ ਦੇ ਵਿੱਚ ਜਾਂ ਪਬਲਿਕ ਰਿਲੇਸ਼ਨ ਦੇ ਵਿੱਚ ਹੋਣਾ ਚਾਹੀਦਾ। ਐਕਸਪੀਰੀਅੰਸ ਪਬਲਿਕ ਰਿਲੇਸ਼ਨ ਵਾਲੇ ਨੂੰ ਤੇ ਔਨ ਕੰਪਿਊਟਰ, ਜਿਨ੍ਹਾਂ ਨੂੰ ਵਰਕਿੰਗ ਕੰਪਿਊਟਰ, ਪਰਸਨਲ ਕੰਪਿਊਟਰ ਤੇ ਕੰਮ ਕਰਨਾ ਆਉਂਦਾ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਜੂਨੀਅਰ ਐਡੀਟਰ ਵਾਸਤੇ 18 ਤੋਂ 30 ਸਾਲ ਦੀ age limit, commerce graduate candidate ਹੋਣਾ ਚਾਹੀਦਾ 55% ਮਾਰਕਸ ਨਾਲ ਤੇ 2 ਸਾਲ ਦਾ ਅਕਾਊਂਟਸ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਸੀਨੀਅਰ ਐਡਮਿਨਿਸਟ੍ਰੇਟਿਵ ਅਸਿਸਟੈਂਟ ਦੀ ਵੈਕੈਂਸੀ ਹੈ ਜੀ, ਡਿਗਰੀ ਕੈਂਡੀਡੇਟ ਕੋਲੇ ਹੋਣੀ ਚਾਹੀਦੀ ਹੈ, ਕੰਪਿਊਟਰ ਆਉਣਾ ਚਾਹੀਦਾ, ਸਕਿੱਲ ਨੋਰਮ ਦਾ ਟਾਈਪਿੰਗ ਸਪੀਡ 35 ਵਰਡ ਪਰ ਮਿੰਟ ਇੰਗਲਿਸ਼ ਤੇ 30 ਵਰਡ ਪਰ ਮਿੰਟ ਹਿੰਦੀ ਦੀ, ਇਹਨਾਂ ਚੋਂ ਕੋਈ ਇੱਕ ਹੋਣੀ ਚਾਹੀਦੀ ਹੈ ਤੇ 15 10,500 ਕੀ ਡਿਪਰੈਸ਼ਨ ਕੈਂਡੀਡੇਟ ਕੋਲੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜੂਨੀਅਰ ਐਡਮਿਨਿਸਟ੍ਰੇਟਿਵ ਅਸਿਸਟੈਂਟ ਵਾਸਤੇ ਜੀ 18 ਤੋਂ 30 ਸਾਲ ਦੀ ਏਜ ਲਿਮਟ, 12ਵੀਂ ਪਾਸ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ ਤੇ ਉਹਨਾਂ ਕੋਲੇ 35 ਵਰਡ ਪਰ ਮਿੰਟ ਇੰਗਲਿਸ਼ ਜਾਂ ਫਿਰ ਹਿੰਦੀ ਦੀ ਟਾਈਪਿੰਗ ਸਪੀਡ 30 ਵਰਡ ਪਰ ਮਿੰਟ ਹੋਣੀ ਚਾਹੀਦੀ ਹੈ ਤੇ ਕੰਪਿਊਟਰ ਕੋਰਸਪੌਂਡ ਦੇ ਉੱਤੇ 10,500 ਕੀ ਡਿਪਰੈਸ਼ਨ ਦਾ ਐਕਸਪੀਰੀਅੰਸ ਹੋਣਾ ਚਾਹੀਦਾ।
ਕੈਂਡੀਡੇਟਸ ਜੋ PWD candidates, ਉਹ ਆਪਣੀ ਕੈਟਾਗਰੀ ਜੋ ਡਿਸੇਬਿਲਿਟੀ ਦੇ ਤੌਰ ਦੇ ਉੱਤੇ ਅਪਲਾਈ ਕਰ ਵੀ ਦੇ ਚੈੱਕ ਕਰ ਲੈਣਗੇ। ਆਪਣਾ ਅਫੀਸ਼ੀਅਲ ਨੋਟੀਫਿਕੇਸ਼ਨ PGI ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਇਸ ਨੂੰ ਚੈੱਕ ਕਰ ਸਕਦੇ ਆ। ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number ਤੇ ਵੀ ਮੈਸੇਜ ਕਰਕੇ ਅਪਲਾਈ ਕਰ ਸਕਦੇ ਹੋ। ਏਜ ਰਿਲੈਕਸੇਸ਼ਨ SC ST ਨੂੰ ਇਸ ਵਿੱਚ 5 ਸਾਲ ਰਹਿਣ ਵਾਲੀ ਹੈ, OBC ਨੂੰ 3 ਸਾਲ, PWD candidates ਨੂੰ 10 ਸਾਲ ਰਹਿਣ ਵਾਲੀ ਹੈ। ਐਕਸ ਸਰਵਿਸਮੈਨ ਜੋ ਅਪਲਾਈ ਕਰ ਰਹੇ ਆ ਕੈਂਡੀਡੇਟਸ, ਉਹ ਘੱਟੋ ਘੱਟ ਜੋ ਹੈ ਸ਼ਾਰਟ ਸਰਵਿਸ ਕਮਿਸ਼ਨ ਅਫਸਰ ਵਾਲੇ ਹੀ ਅਪਲਾਈ ਕਰ ਸਕਦੇ ਇਹਦੇ ਵਿੱਚ ਗਰੁੱਪ ਬੀ ਵਾਲੀ ਵੈਕੈਂਸੀਆਂ 'ਚ। ਜੇ ਕੋਈ ਕੈਂਡੀਡੇਟ JCOR ਹੈ, ਜੋ ਨੇਵੀ ਜਾਂ ਏਅਰ ਫੋਰਸ ਦਾ ਰਹਿਣ ਵਾਲਾ, ਉਹ ਰੈਜੀਮੈਂਟ ਰਿਕਾਰਡ ਦੇ ਵਿੱਚ ਆਪਣਾ ਏਅਰ ਫੋਰਸ ਵਾਲਾ ਆਪਣੇ ਉੱਥੋਂ ਅਪੁਆਇੰਟਮੈਂਟ ਵੈਕੈਂਸੀ ਦਾ ਸੈਂਟਰ ਗੌਰਮੈਂਟ ਐਕਸ ਸਰਵਿਸਮੈਨ ਦਾ ਤੁਹਾਡੀ ਜੋ ਏਜ ਲਿਮਟ ਉਹਦੇ ਚੋਂ ਮਾਈਨਸ ਕਰਕੇ ਤੁਹਾਨੂੰ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਇਸ ਨੂੰ ਅਪਲਾਈ ਕਰਨ ਵਾਸਤੇ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ, PGI ਦੀ ਵੈਬਸਾਈਟ ਤੇ ਅਪਲਾਈ ਕਰ ਸਕਦੇ ਆ। ਤੇ ਜੇ ਕੋਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਇਹਨਾਂ ਦੀ ਜੋ ਹੈ ਈਮੇਲ ID ਦੇ ਉੱਤੇ ਜਾ ਕੇ ਵੀ ਚੈੱਕ ਕਰਾ ਸਕਦੇ ਹੋ। ਜੇ ਸਕ੍ਰਾਈਬ ਵਾਸਤੇ ਕੋਈ ਨੈਸੈਸਰੀ ਡਿਟੇਲ ਚਾਹੀਦੀ ਹੈ ਤੁਹਾਨੂੰ, ਇਹ aorcpgi@gmail ਦੇ ਉੱਤੇ ਜਾ ਕੇ ਤੁਸੀਂ ਚੈੱਕ ਇਹਨਾਂ ਨੂੰ ਈਮੇਲ ਕਰਕੇ ਇਨਕੁਆਇਰੀ ਕਰ ਸਕਦੇ ਹੋ। ਸਿਲੈਕਸ਼ਨ ਪ੍ਰੋਸੈਸ ਤੁਹਾਡਾ ਜੀ ਜੋ ਰਹਿਣ ਵਾਲਾ, ਇਹਦੇ ਵਿੱਚ ਕੈਂਡੀਡੇਟਸ ਦਾ ਗਰੁੱਪ ਬੀ ਅਤੇ ਸੀ ਵਾਸਤੇ 100 ਨੰਬਰ ਦੇ MCQ ਹੋਣਗੇ, 100 ਮਿੰਟ ਦਾ ਟਾਈਮ ਹੋਊਗਾ ਤੇ 100 ਮਾਰਕਸ ਦਾ ਹੋਣਾ। ਟੋਟਲ 100 ਮਾਰਕਸ ਦੀ ਜੋ ਹੈ ਇਸ ਵਿੱਚ ਉਹ ਰਹਿਣ ਵਾਲੀ ਹੈ ਤੇ ਜਿਹਦੇ ਵਿੱਚ ਕਿ ਤੁਹਾਨੂੰ 40% ਮਾਰਕਸ ਜਨਰਲ ਤੇ EWS category ਵਾਲਿਆਂ ਨੂੰ ਤੇ 35 ਪਰਸੈਂਟ ਮਾਰਕਸ SC, ST ਤੇ OBC category ਨੂੰ ਲੈਣੇ ਜ਼ਰੂਰੀ ਹੋਣਗੇ, ਜੋ ਕਿ ਕੁਆਲੀਫਾਈਂਗ ਮਾਰਕਸ ਹੈ। ਤੇ ਇਸ ਦੇ ਵਿੱਚ ਜੋ ਤੁਹਾਡੀ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਆ, 0.25 ਮਾਰਕਸ ਦੀ ਜੋ ਹੈ ਨੈਗੇਟਿਵ ਮਾਰਕਿੰਗ ਰਹਿਣ ਵਾਲੀ ਹੈ। ਕੰਪਿਊਟਰ ਬੇਸਡ ਟੈਸਟ ਜੋ ਹੈ ਇੰਗਲਿਸ਼ ਲੈਂਗੁਏਜ ਦਾ ਹੋਊਗਾ ਸਿਰਫ, ਨਾ ਲੋਕਲ ਲੈਂਗੁਏਜ ਜਾਂ ਦੂਸਰੀ ਲੈਂਗੁਏਜ ਦੇ ਵਿੱਚ ਕੋਈ ਵੀ ਨਹੀਂ ਰਹਿਣ ਵਾਲਾ। ਸ਼ਾਰਟ ਲਿਸਟਡ ਕੈਂਡੀਡੇਟਸ ਹੋਣਗੇ ਜੋ ਪੇਪਰ ਦੇ ਨੰਬਰਾਂ ਦੇ ਹਿਸਾਬ ਨਾਲ ਹੋਣਗੇ ਤੇ ਉਸ ਤੋਂ ਬਾਅਦ ਜਿਹਦੇ ਵਿੱਚ ਸਕਿੱਲ ਟੈਸਟ ਮੰਗਿਆ ਗਿਆ, ਉਸ ਦੇ ਵਿੱਚ ਸਕਿੱਲ ਟੈਸਟ ਹੋਣ ਤੋਂ ਬਾਅਦ 'ਚ ਹੀ ਉਹਨਾਂ ਦੀ ਫਾਈਨਲ ਮੈਰਿਟ ਲਿਸਟ ਤਿਆਰ ਹੋਊਗੀ। ਜਿਹੜੀਆਂ ਸਿਟੀਆਂ ਜਿੱਥੇ ਪੇਪਰ ਰਹਿਣ ਵਾਲਾ ਜੀ, ਚੰਡੀਗੜ੍ਹ, ਦਿੱਲੀ, ਹੈਦਰਾਬਾਦ ਅਤੇ ਕੋਲਕਾਤਾ, ਇਹਨਾਂ ਸਿਟੀ ਦੇ ਵਿੱਚ ਹੀ ਜੋ ਹੈ ਐਗਜ਼ਾਮ ਸੈਂਟਰ ਕੰਡਕਟ ਕੀਤਾ ਜਾਣ ਵਾਲਾ ਹੈ। ਅਪਲਾਈ ਤੁਸੀਂ PGI ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ ਤੇ ਸਾਡੇ ਥੱਲੇ ਦਿੱਤੇ ਹੋਏ WhatsApp number ਤੋਂ ਵੀ ਸਾਨੂੰ PDF ਭੇਜ ਕੇ ਆਪਣੇ ਡਾਕੂਮੈਂਟ ਅਸੀਂ ਅਪਲਾਈ ਸਾਡੇ ਵੱਲੋਂ ਕਰ ਦਿੱਤਾ ਜਾਊਗਾ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।